ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਿੰਦਰ ਸਿੰਘ, ਐਸਆਈ ਹਰਿੰਦਰ ਸਿੰਘ।
ਕੀ ਕਹਿਣਾ ਚਾਹੁੰਦੇ ਇੱਕ ਆਪ ਜੀਪ ਕੀ ਰੇਕੀ?
ਹਾਂਜੀ।
ਜੀਪ ਕੇ ਰੇਕੀ, ਕੀ ਕਹਿਣਾ, ਕੀ ਮਾਮਲਾ ਸੀ?
ਇਹਨਾਂ ਨੇ ਪੀਸੀਆਰ ਆਪਣੀ ਜਿਹੜੀ ਗਸ਼ਤ ਕਰਦੀ ਸੀ, ਇਹਨਾਂ ਨੇ ਇਹਨਾਂ ਰੋਕਿਆ, ਸਾਊਂਡ ਲੱਗਿਆ ਉੱਤੇ, ਉਹਦੇ ਤੇ ਰੋਕਿਆ ਸੀ ਇਹਨਾਂ ਨੂੰ ਤੇ ਇਹਨਾਂ ਨੇ ਅੱਗੋਂ ਇਹਨਾਂ ਨੇ ਮਿਸਬਿਹੇਵ ਕੀਤਾ ਸੀ।
ਨੰਬਰ ਪਲੇਟ ਵੀ ਹੈ ਨਹੀਂ ਸੀ ਕੋਈ?
ਹਾਂਜੀ, ਇੱਕ ਨੰਬਰ, ਹਾਂ, ਨੰਬਰ ਪਲੇਟ ਹੈ ਨਹੀਂ ਸੀ, ਉਹਦਾ ਚਲਾਨ ਕੀਤਾ ਜੀ ਇੱਕ ਤਾਂ, ਇੱਕ ਇਹਨਾਂ ਮਿਸਬਿਹੇਵ ਕੀਤਾ ਜੀ, ਉਹ ਕੀਤਾ ਇਹਨਾਂ ਨੇ।
ਨੰਬਰ ਪਲੇਟ ਲੱਗੀ ਨਹੀਂ ਸੀਗੀ?
ਮਗਰ ਨੰਬਰ ਅੱਗੇ ਲੱਗੀ ਆ, ਮਗਰ ਹੈ ਨਹੀਂ ਸੀ ਇਹਨਾਂ ਦੇ।
ਕੀ ਸਰ, ਅੱਜ ਅਜੀਤ ਰੋਡ ਤੇ ਆਪਣਾ ਉੱਚੀ ਸਾਊਂਡ ਦੇ ਵਿੱਚ ਜੀਪ ਸੀ ਇੱਕ, ਉਹਦਾ ਚਲਾਨ ਕੱਟਿਆ, ਕੀ ਮਾਮਲਾ ਸਰ ਸੀ?
ਕੁਛ ਨਹੀਂ, ਸਾਡੇ ਟ੍ਰੈਫਿਕ ਕਰਮਚਾਰੀ ਔਰ ਪੀਸੀਆਰ ਦੇ ਕਰਮਚਾਰੀ ਉੱਥੇ ਮੌਜੂਦ ਸੀ ਔਰ ਜੋ ਪਤਾ ਲੱਗਿਆ ਕਿ ਇੱਕ ਜੀਪ ਆਈ ਸੀ ਜਿਹਦੇ ਨੰਬਰ ਪਲੇਟ ਵਗੈਰਾ ਨਹੀਂ ਸੀ, ਤੋ ਚੈੱਕ ਕਰਨ ਦੇ ਬਾਅਦ ਜੋ ਬਣਦੀ ਸੈਕਸ਼ਨ ਸੀ ਉਹਦੇ ਮੁਤਾਬਕ ਉਹਨਾਂ ਦਾ ਬਣਦਾ ਚਲਾਨ ਕਰ ਦਿੱਤਾ ਗਿਆ ਹੈ।
ਕੋਈ ਸਾਊਂਡ ਵਗੈਰਾ ਵੀ ਉੱਚੀ ਉੱਚੀ ਆਵਾਜ਼ ਚੱਲ ਰਿਹਾ ਸੀਗਾ?
ਇਸ ਗੱਲ ਦਾ ਚਲਾਨ ਦੇ ਵਿੱਚ ਤਾਂ ਜ਼ਿਕਰ ਕਿਤੇ ਕੀਤਾ ਜਾਂ ਨਹੀਂ ਕੀਤਾ, ਬਸ ਪਤਾ ਲੱਗਿਆ ਕਿ ਇਸ ਜੀਪ ਵਿੱਚ ਸਾਊਂਡ ਸੀ।
ਕੋਈ ਮਿਸਬਿਹੇਵ ਵੀ ਕੀਤਾ ਪੁਲਿਸ ਨੇ?
ਉਹ ਮੁਲਾਜ਼ਮ ਨੇ ਦੱਸਿਆ, ਉਹਦੀ ਬਣਦੀ ਸੈਕਸ਼ਨ ਲਗਾ ਦਿੱਤੀ ਗਈ ਉਹਦੇ ਵਿੱਚ।
ਅਜੀਤ ਰੋਡ ਤੇ ਹੋਰ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੋ, ਖਾਸ ਕਰਕੇ ਉੱਥੇ ਜਿਹੜੇ ਹੈਗੇ ਆ ਹੁੱਲੜਬਾਜ਼ ਜ਼ਿਆਦੇ ਹੋ।
ਹੁੱਲੜਬਾਜ਼ ਜ਼ਿਆਦਾ?
ਕੱਲਾ ਅਜੀਤ ਰੋਡ ਹੀ ਨਹੀਂ, ਅਸੀਂ ਸਾਰੇ ਬਠਿੰਡੇ ਵਿੱਚ ਹੀ ਲੋਕਾਂ ਨੂੰ ਅਪੀਲ ਕਰਦੇ ਆ ਕਿ ਜਿਹੜੇ ਤੁਹਾਡੇ ਬੱਚੇ ਨੇ ਜੋ ਅੰਡਰ ਏਜ ਨੇ, ਉਹਨਾਂ ਨੂੰ ਵਹੀਕਲ ਡਰਾਈਵਿੰਗ ਲਈ ਨਾ ਦਿੱਤੇ ਜਾਣ ਔਰ ਜਿਨ੍ਹਾਂ ਵਿਅਕਤੀਆਂ ਕੋਲ, ਭਾਵੇਂ ਉਹ ਆਟੋ ਵਾਲੇ ਨੇ ਜਾਂ ਕੋਈ ਵੀ ਵਹੀਕਲ ਚਲਾਉਂਦੇ ਨੇ, ਉਹਨਾਂ ਕੋਲ ਆਪਣੇ ਆਪਣੇ ਡਰਾਈਵਿੰਗ ਲਾਇਸੈਂਸ ਪਲੱਸ ਹੋਰ ਡਾਕੂਮੈਂਟ ਨੇ ਜੋ ਉਹ ਰੱਖਣ। ਟ੍ਰੈਫਿਕ ਨਿਯਮਾਂ ਦੀ ਪਾਲਣਾ ਜ਼ਰੂਰੀ ਹੈ, ਇਹ ਤੁਹਾਡੀ ਲਾਈਫ ਲਈ ਜ਼ਰੂਰੀ ਹੈ। ਅਸੀਂ ਸਭ ਇਨਸਾਨ ਆ ਔਰ ਇੱਕ ਦੂਜੇ ਨੂੰ ਕੋਆਪਰੇਸ਼ਨ ਦੇਣਾ ਸਾਡੀ ਡਿਊਟੀ ਵੀ ਹੈ। ਜੇ ਆਪਾਂ ਸਭ ਚਾਹੁੰਦੇ ਹਾਂ ਕਿ ਟ੍ਰੈਫਿਕ ਸਮੂਥਲੀ ਰਵੇ ਤਾਂ ਇਹਦੇ ਲਈ ਜ਼ਰੂਰੀ ਹੈ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾਵੇ ਔਰ ਇਹ ਬੇਨਤੀ ਹੈ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਜ਼ਰੂਰ ਕਰੋ। ਬਟ ਕੁਝ ਜੇਕਰ ਪਰਸਨ ਇਸ ਨੂੰ ਗੱਲ ਨੂੰ ਹਲਕੇ ਲੈਂਦੇ ਨੇ ਤਾਂ ਇਹ ਵਾਰਨਿੰਗ ਵੀ ਹੈ ਕਿ ਡੈਫੀਨੇਟਲੀ ਵੀ ਐਕਸ਼ਨ ਕਰਾਂਗੇ ਅਸੀਂ। Thank you very much.